ਨਹੀਂ ਭਾਈ, ਕੋਈ ਹੋਰ ਦਿਓ।
ਹੈਂ? ਓ ਹੈਲੋ।
ਕੀ ਆ?
ਅਕਲ ਕਰ।
ਕਿਉਂ?
ਛੇਵੀਂ ਆ ਛੱਲੀ ਤੇਰੀ ਆ, ਤੂੰ ਦੰਦ ਮਾਰ ਮਾਰ ਕੇ ਸੁੱਟੀ ਜਾਨਾ ਵਾ।
ਤੇਰੀ ਆ, ਮੈਂ ਲੈ ਚੱਲਾਂ। ਆ ਪਈਆਂ ਸਾਰੀਆਂ।
ਤੂੰ ਘਰੋਂ ਟੇਸਟ ਕਰਨ ਤੁਰਿਆ ਵਾਂ?
ਮੈਂ ਨਹੀਂ ਲੈਣੀ ਫੇਰ ਭਾਈ ਛੱਲੀ, ਜਾ।
ਕਿੱਧਰ ਹੀ ਲੈਣੀ?
ਕੀ?
ਆ ਛੇ ਛੱਲੀਆਂ ਨਾ ਤੂੰ ਹੀ ਰੱਖੀਆਂ ਖਰਾਬ ਕਰਕੇ ਆ ਜਿਹੜੀਆਂ।
ਤੇ ਤੇਰੀਆਂ ਵਿਕ ਜਾਣੀਆਂ ਖਰਾਬ, ਮੈਂ ਮਿੱਟੀ।
ਲੈ ਮੇਰੀਆਂ ਕਿੱਥੇ ਵਿਕ ਜਾਣੀਆਂ? ਮੈਂ ਪੀਰ ਬਾਜ਼ਾਰ ਵੇਚਦਾ ਇਹਨਾਂ ਨੂੰ ਅੱਧੀ ਕੀਮਤ ਤੇ।
ਇੱਥੇ ਲਾ ਲਾ ਨਾ, ਇੱਥੇ ਇੰਜ ਲਾ ਦੇ, ਇੰਜ ਕਰਕੇ।
ਇੰਜ ਕਿੱਥੇ ਨਹੀਂ ਲੱਗਦੀ, ਕੁਦਰਤੀ ਸ਼ੈ ਵਾ, ਐਲਫੀ ਨਾ ਲਾ ਲਾਂ ਉੱਤੇ।
ਤੂੰ ਕਹਿਣਾ ਵੀ ਤੂੰ ਟੁੱਕ ਕੇ ਰੱਖ ਦਿੱਤੀ ਐ।
ਨਹੀਂ ਟੁੱਕ ਕੇ ਰੱਖਦੀ, ਤੈਨੂੰ ਪਸੰਦ ਆ, ਲੋਕੀ ਲੈ ਜਾਂਦੇ ਆ, ਤੂੰ ਮਿੰਟ ਬਾਅਦ ਦੰਦ ਮਾਰਦਾ ਵਾ ਵਿੱਚ, ਨਵੇਂ ਲਵਾਏ ਆ।
ਯਾਰ ਤੂੰ ਤਾਂ ਉੱਤੋਂ ਉੱਤੋਂ ਕੱਢਦਾ ਤੂੰ, ਮੈਂ ਤੇਰੇ ਤੋਂ ਵੇਖਿਆ, ਤੂੰ ਸਹੀ ਥੱਲੇ ਰੱਖੀਆਂ ਨੇ।
ਚੁੱਭੀ ਮਾਰਦਾ ਵਿੱਚ ਸਵਾਹ ਦੇ। ਹੈਂ?
ਸਵਾਹ 'ਚ ਕਿਹੜੀ ਚੁੱਭੀ ਮਾਰੀ ਦੀ?
ਫੇਰ ਮੈਂ ਕਿੱਥੋਂ, ਜਿਹੜੀਆਂ ਹੈ ਵਾ ਉੱਥੋਂ ਹੀ ਕੱਢਣੀਆਂ।
ਤੂੰ ਹੀ ਰੱਖੀਆਂ ਨਾ ਉੱਥੇ?
ਆਹੋ।
ਕਿ ਕਿਸੇ ਹੋਰ ਨੇ ਰੱਖੀਆਂ?
ਮੈਂ ਰੱਖੀਆਂ।
ਤੇ ਤੈਨੂੰ ਨਹੀਂ ਪਤਾ ਵੀ ਸਹੀ ਕਿੱਥੇ ਪਈ?